ਪਿਆਰਾਂ ਦਾ ਬਹੁਤ ਹੌਸਲਾ ਹੈ ਮਹਾਰਾਜ।
ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਦੇਖ ਰਹੇ ਹੋ ਸਾਹਮਣੇ ਸਾਡੇ ਸਾਈਂ ਜੀ ਕਬੀਰ ਢੈਪਈ ਸਾਹਿਬ ਬਿਰਾਜਮਾਨ ਨੇ ਔਰ ਅੱਜ ਅਸੀਂ ਬਠਿੰਡਾ ਦੇ ਵਿੱਚ ਹਾਂ ਔਰ ਬਾਬਾ ਜੀ ਦਾ ਇੱਕ ਭਜਨ ਰਿਕਾਰਡ ਕਰ ਚੁੱਕੇ ਹਾਂ ਔਰ ਬਹੁਤ ਪਿਆਰਾ ਭਜਨ ਹੈ। ਜਲਦ ਬਾਈ ਗੁਰਬਾਜ ਗਿੱਲ ਬਠਿੰਡੇ ਵਾਲੇ, ਸਾਡੇ ਵੱਡੇ ਬਾਈ, ਉਹਨਾਂ ਦੇ YouTube channel ਰਾਹੀਂ ਤੁਹਾਨੂੰ ਭਜਨ ਬਹੁਤ ਜਲਦ ਵੀਡੀਓ ਸਾਂਝੀ ਕਰਾਂਗੇ। ਸੋ ਅੱਜ ਅਸੀਂ ਸਟੂਡੀਓ ਦੇ ਵਿੱਚ ਆਏ ਸੀ ਬਾਈ, ਸਾਡੇ ਵੱਡੇ ਬਾਈ ਰਾਜ ਵੀਰ ਰਾਜ, ਜੋ ਕਿ ਬਹੁਤ ਅੱਛੇ ਫਨਕਾਰ ਨੇ, ਸੁਰੀਲੇ ਕਲਾਕਾਰ ਨੇ ਔਰ ਅੱਜ ਸਾਨੂੰ ਬਾਈ ਜੀ ਦੇ ਸਟੂਡੀਓ ਆਉਣ ਦਾ ਮੌਕਾ ਮਿਲਿਆ ਔਰ ਤੁਸੀਂ ਦੇਖ ਰਹੇ ਹੋ ਸਾਹਮਣੇ ਬਾਈ ਰਾਜ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੁਝ ਕਹਿਣਾ ਚਾਹੋਗੇ ਸਾਡੇ ਭਜਨ ਬਾਰੇ? ਤੁਹਾਨੂੰ ਕਿੱਦਾਂ ਲੱਗਿਆ ਭਜਨ ਜੀ?
ਤੁਹਾਡਾ ਭਜਨ ਬਹੁਤ ਵਧੀਆ, ਸੁਰੀਲਾ ਬਹੁਤ ਗਾਇਆ।
ਕਿਆ ਬਾਤ ਹੈ, ਕਿਆ ਬਾਤ, ਧੰਨਵਾਦ।
ਬਾਈ ਬਹੁਤ ਵਧੀਆ ਗਾਉਂਦੇ ਨੇ ਔਰ ਤੁਸੀਂ ਲਿਖਿਆ ਬਹੁਤ ਵਧੀਆ।
ਧੰਨਵਾਦ ਜੀ, thank you.
Thank you ਤੁਹਾਡਾ ਬਹੁਤ ਬਹੁਤ।
Thank you, thank you. ਬਾਈ ਰਾਜ ਵੀਰ ਰਾਜ, ਆਪਾਂ ਜਨਵਰੀ ਦੇ ਵਿੱਚ ਗਾਣਾ ਕੀਤਾ ਸੀ ਬਾਈ ਹੋਰਾਂ ਦਾ, ਟਾਈਟਲ ਸੀ ਗਾਣੇ ਦਾ ਸੱਟਾ ਸੱਟਾ 48, ਜਿਨ੍ਹਾਂ ਨੂੰ ਬਾਈ ਸਾਹਮਣੇ ਬੈਠੇ ਰਾਜਵੀਰ ਰਾਜ, ਇਹਨਾਂ ਨੇ ਖੁਦ ਆਵਾਜ਼ ਦਿੱਤੀ ਸੀ ਤੇ ਬਹੁਤ ਪਿਆਰਾ Song ਸੀ ਤੇ ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਉਸ ਗਾਣੇ ਦੀ ਵੀ ਔਰ ਧੰਨਵਾਦ ਤੁਹਾਡਾ ਸਾਰਿਆਂ ਦਾ।
48।
ਔਰ ਅਸੀਂ ਭਜਨ ਸ਼ੂਟ ਰਿਕਾਰਡ ਕੀਤਾ ਜਿਹੜਾ ਹੁਣ ਭੋਲੇਨਾਥ ਜੀ ਦਾ ਜਲਦ ਸਾਂਝਾ ਕਰਾਂਗੇ। ਔਰ ਮੈਂ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਖਾਸ ਸ਼ਖਸ ਮੇਰੇ ਵੱਡੇ ਬਾਈ ਗੁਰਬਾਜ ਗਿੱਲ ਜੀ ਨਾਲ ਤੁਹਾਡੀ ਮੁਲਾਕਾਤ ਕਰਵਾ ਰਿਹਾ, ਜਿਨ੍ਹਾਂ ਦੀ ਬਦੌਲਤ ਬਠਿੰਡੇ ਦੇ ਵਿੱਚ ਸਾਡੀ ਥੋੜ੍ਹੀ ਬਹੁਤ ਕਦਰ ਪਈ ਆ। ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਬਹੁਤ ਸੋਹਣਾ ਭਜਨ ਆ ਜੀ, ਸਾਈਂ ਕਬੀਰ ਜੀ ਨੇ ਬਹੁਤ ਸੋਹਣਾ ਗਾਇਆ ਤੇ ਮੰਗਲ ਮੱਤੇ ਦਾ ਲਿਖਿਆ ਉਹ ਵੀ ਬਹੁਤ ਸੋਹਣਾ ਜੀ, ਖੂਬਸੂਰਤ ਸ਼ਬਦ ਆ ਸਾਰੇ ਤੇ ਬਾਈ ਰਾਜਵੀਰ ਰਾਜ ਸੰਗੀਤਕਾਰ, ਸੋ ਇਹਨਾਂ ਨੇ ਬਹੁਤ ਹੀ ਸੰਗੀਤਕ ਧੁਨਾਂ ਨਾਲ ਵਧੀਆ ਇਹਨੂੰ ਪਰੋਣਾ ਤੇ ਅੱਗੇ ਅਸੀਂ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕਰਾਂਗੇ।
ਜੀ। ਕਿਆ ਬਾਤ ਹੈ।
ਸੋ ਜਲਦੀ।
Thank you ਬਾਈ।
ਹਾਂਜੀ।
ਸੋ ਦੋਸਤੋ, ਤੁਸੀਂ ਦੇਖਿਆ, ਗੁਰਬਾਜ ਗਿੱਲ ਜੀ ਨੇ ਦੱਸਿਆ ਕਿ ਅਸੀਂ ਜਲਦ ਇਸ ਭਜਨ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਗਿੱਲ ਸਾਹਿਬ ਦੇ YouTube channel ਤੇ। ਗਿੱਲ ਸਾਹਿਬ, ਕੀ ਨਾਮ ਆਪਣੇ YouTube channel ਦਾ ਜੀ?
Gill film entertainment.
Gill film entertainment ਦੇ YouTube channel ਤੇ ਤੁਹਾਨੂੰ ਸਾਡਾ ਭਜਨ ਮਿਲੂਗਾ। ਤੇ ਜਿਵੇਂ ਤੁਸੀਂ ਸਾਡੇ ਪਹਿਲਾਂ ਵਾਲੇ ਛੋਟੇ-ਮੋਟੇ ਪ੍ਰੋਜੈਕਟਾਂ ਨੂੰ ਸਪੋਰਟ ਕੀਤੀ ਹੈ ਤੇ I hope ਕਿ ਤੁਸੀਂ ਇਹ ਸਪੋਰਟ ਕਰੋਗੇ। ਔਰ ਇੱਕ ਵਾਰ ਫਿਰ ਤੋਂ ਧੰਨਵਾਦ ਕਰਦੇ ਹਾਂ ਬਾਈ ਰਾਜ ਜੀ ਦਾ ਔਰ ਵੱਡੇ ਬਾਈ ਗੁਰਬਾਜ ਗਿੱਲ ਜੀ ਦਾ, ਜੋ ਸਾਡੀ ਜ਼ਿੰਦਗੀ ਦੇ ਵਿੱਚ ਮਸੀਹਾ ਬਣ ਕੇ ਆਏ ਤੇ ਸਾਨੂੰ ਭਟਕਿਆਂ ਨੂੰ ਰਾਹ ਦਿਖਾਇਆ। ਤੇ ਅਸੀਂ I hope ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਹੀ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ, ਜਲਦ ਮਿਲਦੇ ਹਾਂ ਭਜਨ ਦੇ ਨਾਲ। ਔਰ ਸਾਈਂ ਜੀ, ਦੋ ਸ਼ਬਦ ਤੁਸੀਂ ਸਾਂਝੇ ਕਰ ਦਿਓ ਜੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਰਾਜਵੀਰ ਬਾਈ ਜੀ ਤੇ ਸਾਡੇ ਗਿੱਲ ਬਾਈ ਜੀ ਬਠਿੰਡੇ ਤੋਂ, ਮੰਗਲ ਸਾਈਂ ਜੀ, ਜਿਨ੍ਹਾਂ ਦਾ ਭਜਨ ਬਹੁਤ ਵਧੀਆ ਲਿਖਿਆ। ਅੱਗੇ ਵੀ ਆਪਣਾ ਮਾਤਾ ਚਿੰਤਪੁਰਨੀ ਜੀ ਦਾ ਭਜਨ ਦਰਦ ਕਹਾਣੀ Song, ਉਹਨੂੰ ਬਹੁਤ ਪਿਆਰ ਦਿੱਤਾ ਤੇ ਸ਼੍ਰੀ ਭੋਲੇਨਾਥ ਜੀ ਦਾ ਭਜਨ ਆ ਰਿਹਾ। ਸਾਰਿਆਂ ਨੇ ਸੁਣ ਕੇ ਲਾਈਕ, ਕਮੈਂਟ ਕਰਨੇ ਤੇ ਸ਼ੇਅਰ ਕਰਨਾ। ਜੈ ਭੋਲੇ ਦੀ, ਜੈ ਮਾਤਾ।